ਹੈਲੋ ਜੀ, ਕੱਢ ਲਓ ਕੀ ਕਹਿੰਦੇ ਹੁੰਦੇ ਪੌਪਕੌਰਨਸ, ਪੌਪਕੌਰਨਸ ਤੇ ਕੀ ਕਹਿੰਦੇ ਹੁੰਦੇ ਉਹ ਮੀਮ ਜਿਹੇ ਬਣਾਉਂਦੇ ਹੁੰਦੇ ਨਾ ਵੀ ਹਟੀ ਨਾ ਬਾਈ, ਘਰੇ ਵਾਈਫਾਈ ਲੱਗਾ ਹੈ। ਸੋ ਪਹਿਲੀ ਗੱਲ ਮੈਂ ਇਹ ਕਲੀਅਰ ਕਰਦਾ ਕਿ ਮੇਰਾ ਮੰਤਵ ਜਿੱਦਾਂ ਤੁਹਾਨੂੰ ਪਤਾ ਹੀ ਹੈ, ਮੇਰਾ ਮੰਤਵ ਕੰਟਰੋਵਰਸੀ ਕਰਨਾ, ਮੇਰਾ ਮਤਲਬ ਅਟੈਂਸ਼ਨ, ਮੇਰਾ ਮਤਲਬ ਫਾਲੋਅਰਸ ਲੈਣਾ ਬਿਲਕੁਲ ਨਹੀਂ ਸੀ। ਕਿਉਂਕਿ ਜੇ ਮੇਰਾ ਉਹ ਮੰਤਵ ਹੁੰਦਾ ਤੇ ਮੈਂ ਆਪਣੇ ਪੇਜ ਤੇ ਵੀਡੀਓ ਰਹਿਣ ਦਿੰਦਾ। ਇੰਨੀ ਇੰਗੇਜਮੈਂਟ ਆ ਰਹੀ ਸੀ ਹਨਾ, ਵੀ ਲੱਖਾਂ ਲੋਕਾਂ ਦੀ ਇੱਕਦਮ ਆਈ ਇੰਗੇਜਮੈਂਟ ਤੇ, ਪਰ ਮੈਂ ਡਿਲੀਟ ਕਰਤੀ ਸੀ। ਹੋਰ ਲੋਕੀ ਵੀ ਪੇਜਾਂ ਪੂਜਾਂ ਵਾਲਿਆਂ ਨੇ ਪਾਈ ਗਏ, ਉਹ ਮੈਨੂੰ ਇੰਨਾ ਵੀ ਨਹੀਂ ਪਤਾ ਯਾਰ ਐਡੀ ਤਕੜੀ ਗੱਲ ਜੀ ਬਣ ਜਾਣੀ ਆ। ਸੋ ਮੈਂ ਦੋ ਚਾਰ ਚੀਜ਼ਾਂ ਕਲੀਅਰ ਕਰੂੰਗਾ ਇਹਦੇ ਵਿੱਚ, ਕਿਉਂਕਿ ਜਿਹੜੇ ਭਗਤ ਰਹਿਣਾ ਨਾ, ਕੋਰਟ ਤੋਂ ਕਨਵਿਕਟ ਹੋਣ ਤੋਂ ਬਾਅਦ ਵੀ ਰਾਮ ਰਹੀਮ ਦੇ ਫਾਲੋਅਰ ਅੱਜ ਵੀ ਹੈਗੇ ਆ। ਉਹ ਅੱਜ ਵੀ ਉਹਨੂੰ ਮੰਨਦੇ ਆ। ਉਹ ਨਹੀਂ ਮੰਨਦੇ, ਉਹ ਕਹਿੰਦੇ ਬਾਬਾ ਸਾਡਾ ਜੇਲ੍ਹ ਦੇ ਵਿੱਚ ਗਿਆ, ਦੁਨੀਆ ਦੇ ਭਲਾਈ ਲਈ ਗਿਆ। ਸੋ ਕਹਿਣ ਦਾ ਮਤਲਬ ਜਿਹੜਾ ਕੋਈ ਵੀ ਕਿਸੇ ਦਾ ਭਗਤ ਆ ਨਾ, ਮੈਂ ਅਖੀਰਲੇ ਬੰਦੇ ਤੱਕ ਜਾ ਕੇ ਨਹੀਂ ਹਿਲਾਉਣਾ ਵੀ ਤੂੰ ਹੀ ਹਟ ਜਾ। ਜਿਨ੍ਹਾਂ ਨੇ ਨਹੀਂ ਹਟਣਾ ਉਹਨਾਂ ਨੇ ਨਹੀਂ ਹਟਣਾ। ਸੋ ਉਹੀ ਗੱਲ ਹੈ। ਪਰ ਮੈਂ ਦੋ ਚਾਰ ਗੱਲਾਂ ਕਲੀਅਰ ਕਰਨੀਆਂ ਚਾਹੂੰਗਾ। ਜਿਵੇਂ ਕੁਝ ਲੋਕ ਕਹਿੰਦੇ ਆ ਕਵਾਤਰਾ ਸੇਵਾ ਕਰਦਾ, ਤੂੰ ਕੀ ਕਰਦਾ, ਫਲਾਣ ਕਰਦਾ, ਉੱਥੇ ਆ ਕਰਦਾ। ਆਫ ਕੋਰਸ ਭਲਾ ਕੀਤਾ, ਆਈ ਐਪਰੀਸ਼ੀਏਟ। ਮੈਂ ਉਦਣ ਵੀ ਕਈ ਲੋਕਾਂ ਦੀ ਇਹ ਪ੍ਰੋਬਲਮ ਹੁੰਦੀ, ਗੱਲ ਸਾਰੀ ਨਹੀਂ ਸੁਣਦੇ। ਉਹਦੇ ਵਿੱਚ ਮੈਂ ਗੱਲ ਕਹੀ ਆ ਕਿ ਮੇਰੇ ਲਈ ਇੱਕ ਬੰਦਾ ਜਿਹੜਾ ਕੁਝ ਵੀ ਨਹੀਂ ਕਰ ਰਿਹਾ ਤਾਂ ਦੂਜਾ ਬੰਦਾ ਦਿਖਾਵੇ ਲਈ ਕਿਸੇ ਦਾ ਭਲਾ ਕਰ ਰਿਹਾ ਨਾ, ਤਾਂ ਮੈਂ ਜਿਹੜਾ ਦਿਖਾਵੇ ਲਈ ਵੀ ਭਲਾ ਕਰ ਰਿਹਾ ਵਾ ਉਹਨੂੰ ਮੈਂ ਕਹੂੰਗਾ, ਐਪਰੀਸ਼ੀਏਟ ਕਰੂੰਗਾ ਵੀ ਹਾਂ ਤੂੰ ਕਰ ਰਿਹਾ। ਪਰ ਕਵਾਤਰੇ ਦੇ ਕੇਸ ਦੇ ਵਿੱਚ ਫਿਰ ਆਪਾਂ ਉਹ ਵੀ ਗੱਲ ਕਰਦੇ, ਉਹਦੇ ਵਿੱਚ ਮੈਂ ਇਹ ਵੀ ਗੱਲ ਕੀਤੀ ਸੀ ਯਾਰ ਭਲੇ ਕੰਮ ਤਾਂ ਫਿਰ ਰਾਮ ਰਹੀਮ ਵੀ ਕਰਦਾ, ਉਹ ਕੁੜੀਆਂ ਦੇ ਵਿਆਹ ਕਰਦਾ, ਡੋਨੇਸ਼ਨਾਂ ਕਰਦਾ, ਕਿਤੇ ਕੋਈ ਪਰਲੇ ਆ ਜੇ ਹਨਾ, ਉੱਥੇ ਜਾ ਕੇ ਹੈਲਪ ਵੀ ਕਰਦਾ। ਸੋ ਅਸੀਂ ਹੁਣ ਉਹਦੇ ਰੇਪ ਕੀਤੇ, ਉਹਦੇ ਕਤਲ ਕੀਤੇ ਭੁੱਲ ਜਾਈਏ। ਕਵਾਤਰੇ ਹੋਣਾਂ ਦੀ ਮੇਨ ਪ੍ਰੋਬਲਮ ਇਹ ਆ ਕਿ ਕਵਾਤਰੇ ਹੋਣਾਂ, ਜਿੱਦਾਂ ਮੈਂ ਉਹ ਗੱਲ ਕਹੀ ਸੀ ਕਿ ਕਵਾਤਰੇ ਹੋਣੇ ਕੀ ਕਹਿੰਦੇ ਹੁੰਦੇ ਗ੍ਰੇਟਫੁਲ ਨਹੀਂ ਗੇ, ਵੀ ਉਹ ਰੰਡੀ ਰੋਣੇ ਦੇ ਵਿੱਚ ਇੱਕ ਜ਼ਿਆਦਾ ਰਹਿੰਦਾ। ਤੇ ਇੱਕ ਉਹ ਖਿਝ ਕਾਰਨ ਇਹੋ ਹੀ ਸੀ ਕਿ ਉਹ ਜਿਹੜੀ ਚੀਜ਼ ਨੂੰ ਕਹਿੰਦਾ ਕਿ ਮੈਂ ਪਾਲਿਆ, ਉਹਦੇ ਬਾਵਜੂਦ ਜਿਹੜੇ ਉਹਦੇ ਜਿਨ੍ਹਾਂ ਨੇ ਉਹਨੂੰ ਬਣਾਇਆ, ਜਿਨ੍ਹਾਂ ਨੇ ਕਵਾਤਰਾ ਬਣਾਇਆ, ਉਹਨੂੰ ਸੁਣ ਕੇ, ਉਹਨੂੰ ਫੋਲੋ ਕਰਕੇ ਉਹ ਉਹਨਾਂ ਦਾ ਹੀ ਫੁੱਦੂ ਖਿੱਚ ਰਿਹਾ ਵਾ ਅਸਲ ਦੇ ਵਿੱਚ ਹਨਾ। ਸੋ ਮੈਂ ਉਹੀ ਕਿਹਾ ਸੀ ਕਿ ਉਹ ਉਹਨੇ ਕਹਿ ਲਓ ਚੰਗੇ ਕੰਮ ਕਰਕੇ ਜਿਹੜੀ ਆਡੀਅੰਸ ਬਣਾਈ ਆ, ਬਾਅਦ ਚ ਉਹਨਾਂ ਦਾ ਹੀ ਸੌਦਾ ਕਰਦਾ ਵਾ। ਸੋ ਇਹ ਗੱਲ ਮੈਂ ਕਹੀ ਸੀ ਕਿ ਉਸ ਤੋਂ ਇਲਾਵਾ ਮੇਰਾ ਜਿਹੜਾ ਮੇਨ ਕਹਿਣ ਦਾ ਮਤਲਬ ਸੀ ਉਹ ਇਹ ਸੀ ਕਿ ਵੀ ਉਹ ਲੋਕਾਂ ਖੁਦ ਆਂਦਾ ਵਾ ਵੀ ਮੈਂ ਟਾਈਮ ਵੇਸਟ ਕਰ ਲਿਆ, ਫਲਾਣ ਕਰ ਲਿਆ, ਬਟ ਤੁਸੀਂ ਲੋਕਾਂ ਨੂੰ ਰੀਲਾਂ ਦੀ ਹੁੱਕ ਤੇ ਲਾਉਨੇ ਆ ਵੀ ਫਿਰ ਤੁਸੀਂ ਜੇ ਤੁਸੀਂ ਆਪ ਉਧਰ ਜੁੜੇ ਆ ਤੁਸੀਂ, ਤਾਂ ਫਿਰ ਤੁਸੀਂ ਚਾਹੋਗੇ ਕਿ ਲੋਕੀ ਵੀ ਜੁੜੇ ਰਹਿਣ। ਆ ਰੁਕ ਜੀ ਵੀਰ ਮੇਰਾ ਇੱਧਰਲੀ ਸਾਈਡ ਹਨਾ। ਸੋ ਇਹ ਸੀ। ਦੂਜੀ ਗੱਲ ਦਲਜੀਤ ਦੀ ਵਿੱਚ ਆ ਗਈ। ਮੇਰੇ ਅੱਜ ਵੀ ਵੇਖ ਲਿਓ, ਦਲਜੀਤ ਨੂੰ ਮੈਂ ਫੋਲੋ ਕਰਦਾ ਵਾਂ ਹਨਾ, ਦਲਜੀਤ ਉਹਨੂੰ ਮੈਂ ਫੋਲੋ ਕਰਦਾ। ਤੁਸੀਂ ਬਹੁਤ ਵਾਰੀ ਦਲਜੀਤ ਦੀਆਂ ਲਾਈਆਂ ਹੋਣਗੀਆਂ, ਵੇਖੀਆਂ ਹੋਣਗੀਆਂ ਮੈਂ ਸਟੋਰੀਆਂ ਲਾਉਣਾ, ਕਿਉਂਕਿ ਮੈਨੂੰ ਦਲਜੀਤ ਦੇ ਹੋਰ ਕੋਈ ਗਾਣੇ ਬਹੁਤੇ ਪਸੰਦ ਨਹੀਂ ਹੈਗੇ। ਦਲਜੀਤ ਦੇ ਮੈਂ ਗਾਣੇ, ਹਰਮਨਜੀਤ ਦੇ ਜਿੰਨੇ ਵੀ ਗਾਣੇ ਆਉਂਦੇ ਨਾ, ਖਾਸ ਕਰ ਗੁਰਪੁਰਬ ਤੇ ਆਉਂਦੇ ਹੁੰਦੇ ਆ ਨਾ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ, ਉਹਦੇ ਲਾਗੇ ਛਾਗੇ ਉਹ ਗਾਣੇ ਮੈਨੂੰ ਬਹੁਤ ਚੰਗੇ ਲੱਗਦੇ ਆ। ਉਹਦੇ ਵਿੱਚ ਜ਼ਿਆਦਾ ਕਮਾਲ ਹਰਮਨਜੀਤ ਦਾ ਵਾ ਹਨਾ, ਉਹ ਐਡੇ ਸੋਹਣੇ ਗਾਉਂਦਾ। ਤੇ ਹੁਣ ਦਲਜੀਤ ਦੀ ਗੱਲ ਤੇ ਆ ਜਾਈਏ। ਮੈਂ ਦਲਜੀਤ ਨੂੰ ਫੋਲੋ ਕਰਦਾ, ਮੈਂ ਇਸ ਕਰਕੇ ਕਰਦਾ, ਮੈਂ ਉਹਦੀ ਮਿਹਨਤ ਨੂੰ, ਉਹਦੀ ਡੈਡੀਕੇਸ਼ਨ ਨੂੰ। ਪਰ ਆਫ ਕੋਰਸ ਦਲਜੀਤ ਨੇ ਕਹਿਣ ਦਾ ਮਤਲਬ ਵੀ ਜਿਹਨੂੰ ਉਹੀ ਗੱਲ ਆ ਵੀ ਅਧਿਆਤਮਿਕਤਾ ਨੂੰ ਹਲੀਮੀ ਨਾਲ ਕਨਫਿਊਜ਼ ਕੀਤਾ ਵਾ। ਦਿਲਜੀਤ ਦੋਸਾਂਝ ਦੇ ਵਿੱਚ ਹਲੀਮੀ ਆ, ਹੱਥ ਜੋੜਨੇ ਹਨਾ, ਰਿਸਪੈਕਟ ਕਰਨੀ, ਸਾਡੇ ਲੋਕਾਂ ਨੂੰ ਦੂਰ ਤੱਕ ਰੈਪਰੈਜ਼ੈਂਟ ਕਰਨਾ, ਉਹਦਾ ਮੈਂ ਕਾਇਲ ਆ, ਹਲੀਮੀ 'ਚ ਹੋਣਾ ਚਾਹੀਦਾ ਵਾ। ਪਰ ਜਿਹੜਾ ਉਹ ਕਹਿੰਦੇ ਨਾ ਜੇ ਉਹ ਅਧਿਆਤਮਿਕ ਆ, ਉਹ ਜਿਹੜੀਆਂ ਚੀਜ਼ਾਂ ਕਲੇਮ ਕਰਦੇ, ਜਿੱਦਾਂ ਮੈਂ ਉਹੀ ਗੱਲ ਕਹੀ, ਕਹਿੰਦੇ ਅਸੀਂ ਸ਼ੂਨੀਆਂ ਹੋ ਗਏ, ਅਸੀਂ ਫਲਾਣ ਹੋ ਗਏ, ਉਹ ਕੁਛ ਨਹੀਂ ਹੈਗੇ। ਜਿਹੜੇ ਸ਼ੂਨੀਆਂ ਹੋਣ ਉਹ ਲੋਕਾਂ ਦੇ ਨਿਆਣਿਆਂ ਨੂੰ ਕੋਕ ਨਾਂ ਦਾ ਜ਼ਹਿਰ ਨਹੀਂ ਵੇਚਦੇ। ਦਿਲਜੀਤ ਕਹਿਣ ਦਾ ਮਤਲਬ ਕੋਕ ਦਾ ਬ੍ਰਾਂਡ ਐਂਬੈਸਡਰ ਆ। ਤੇ ਮੈਂ ਜੇ ਸੱਚ ਪੁੱਛੋ, ਮੈਂ ਕੋਕ ਨੂੰ ਇੱਕ ਬੀਅਰ ਨਾਲੋਂ ਵੱਧ ਡੇਂਜਰਸ ਮੰਨਦਾ ਵਾਂ, ਕਿਉਂਕਿ ਬੀਅਰ ਦੇ ਉੱਤੇ ਜਾਂ ਅਲਕੋਹਲ ਦੇ ਉੱਤੇ ਇੱਕ ਇਹ ਲਿਖਿਆ ਹੁੰਦਾ ਕਿ ਇਹ ਸਿਹਤ ਲਈ ਹਾਨੀਕਾਰਕ ਆ, ਬੜੇ ਬੜੇ ਵੱਡੇ ਅੱਖਰਾਂ ਦੇ ਵਿੱਚ, ਕੋਕ ਦੇ ਉੱਤੇ ਨਹੀਂ ਲਿਖਿਆ ਹੁੰਦਾ। ਕੋਕ ਦੀ ਮੇਰੇ ਖਿਆਲ ਨਾਲ ਜਿਹੜੀ 2 ਲੀਟਰ ਦੀ ਬੋਤਲ ਆ, ਸ਼ਾਇਦ ਉਹਦੇ ਵਿੱਚ ਇੰਡੀਆ ਦੇ ਵਿੱਚ ਅਰਾਊਂਡ 160 ਗ੍ਰਾਮ ਦੇ ਸ਼ੂਗਰ ਵਿੱਚ ਪਾਉਂਦੇ ਆ, ਤੇ ਜਿਹੜੇ ਕਲਰਸ ਨੇ ਉਹ ਸਾਰੇ ਹੀ ਜਾਣੀ ਕਿ ਕਹਿ ਲਓ ਵੀ ਆਹ ਹੀ ਕੀ ਕਹਿੰਦੇ ਹੁੰਦੇ ਇਹਨਾਂ ਨੂੰ ਚੀਜ਼ਾਂ ਨੂੰ, ਮੇਰੇ ਮੂੰਹ ਤੇ ਗੱਲ ਨਹੀਂ ਆ ਰਹੀ, ਵੀ ਕਹਿ ਲਓ ਵੀ ਨਥਿੰਗ ਨੈਚੁਰਲ ਹਨਾ, ਨਾ ਕਲਰ ਨੈਚੁਰਲ, ਨਾ ਉਹਦਾ, ਨਾ ਸਵੀਟਨਰ, ਐਵਰੀਥਿੰਗ ਮੋਡੀਫਾਈਡ ਜਿਹਾ ਹੀ ਹੁੰਦਾ ਸਾਇੰਟੀਫਿਕਲੀ, ਜੋ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ ਤੇ ਨਿਆਣੇ ਰੱਜ ਰੱਜ ਪੀਂਦੇ ਆ ਉਹਨਾਂ ਨੂੰ। ਸੋ ਦਿਲਜੀਤ ਹੋਣਾਂ ਨੇ ਸਿੱਧੂ ਮੂਸੇਵਾਲੇ ਜਾਣ ਤੋਂ ਬਾਅਦ ਇਹਨਾਂ ਦਾ ਵੀ ਤਾਂ ਜਿਹਨੂੰ ਚੜਿਆ ਹਨਾ, ਅਰੂਜ ਜਿਹਾ ਇਹਨਾਂ ਦਾ ਆਇਆ, ਤੇ ਉਸ ਤੋਂ ਬਾਅਦ ਇਹਨਾਂ ਨੇ ਵੇਖ ਲਿਆ ਵੀ ਯਾਰ ਅਸੀਂ ਜਿਹੜੇ ਗਾਣੇ ਕਰਨ ਜਾ ਰਹੇ ਹਾਂ ਉਹ ਨਹੀਂ ਅੱਜ ਕੱਲ੍ਹ ਜੈਨ ਜੀ ਚੱਲਦੇ ਹਨਾ, ਹੁੱਕ ਚਾਹੀਦੀ, ਇੱਕ ਹੁੱਕ ਚਾਹੀਦੀ। ਗਾਣੇ ਨਹੀਂ ਬਣਾ ਰਹੇ ਅੱਜ ਕੱਲ੍ਹ, ਗਾਣੇ ਵੀ ਰੀਲਾਂ ਬਣਾ ਰਹੇ ਨੇ ਵੀ ਰੀਲ ਤੇ ਚੱਲਣਾ। ਤੇ ਜ਼ਮਾਨੇ ਨਾਲ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ ਵਾ, ਮੈਂ ਨਹੀਂ ਆਂਹਦਾ ਕਿ ਉਹ ਨਾ ਹੋਣ। ਮੇਨ ਪ੍ਰੋਬਲਮ ਸਿਰਫ ਤੇ ਸਿਰਫ ਇਹ ਸਾਰੀ ਚੀਜ਼ ਦੀ ਇਹੋ ਹੀ ਸੀ ਕਿ ਵੀ ਫੁੱਦੂ ਖਿੱਚਦੇ ਆ, ਵੀ ਤੁਸੀਂ ਕਹਿੰਦੇ ਕੁਛ ਆ ਕਰਦੇ ਹੋਰ ਆ। ਸੋ ਮੇਰਾ ਕੁਛ ਨਹੀਂ ਹੈਗਾ ਨਾ, ਮੈਂ ਬਹੁਤ ਛੋਟਾ ਜਿਹਾ ਬੰਦਾ ਵਾਂ। ਤੇ ਦੂਜੀ ਗੱਲ, ਹਾਂ, ਮੈਨੂੰ ਕੰਟਰੋਵਰਸੀ ਕਰਨ ਦੀ ਕੋਈ ਲੋੜ ਨਹੀਂ, ਨਾ ਮੈਨੂੰ ਸੋਸ਼ਲ ਮੀਡੀਆ ਲਈ ਆ। ਮੈਂ ਉਹੀ ਗੱਲ ਕਹੀ, ਮੈਂ ਆਪਣੇ ਉਦਣ ਹੀ ਡਿਲੀਟ ਕਰਤਾ ਸੀ, ਮੈਂ ਕਿਹਾ ਸੀ ਮੇਰੇ ਉਹ ਲਾਈਵ ਇੱਕ ਦਿਨ ਰਹੂਗਾ, ਇਹ ਵੀ ਇੱਕ ਦਿਨ ਹੀ ਰਹੂਗਾ। ਸੋ ਮੈਂ ਉਦਣ ਵੀ ਡਿਲੀਟ ਕਰਤਾ ਸੀ, ਨਾ ਮੈਂ ਕਦੇ YouTube ਤੇ ਪਾਇਆ, ਨਾ ਮੈਂ ਫਾਲੋਅਰ ਲੈਣੇ ਆ। ਮੈਂ ਇਹ ਵੀਡੀਓ ਦੇ ਵਿੱਚ ਵੀ ਕਹਿ ਜਾਣਾ, ਪਲੀਜ਼ ਇਹ ਮੇਰੀ ਵੀਡੀਓ ਤੁਸੀਂ ਕਿਸੇ ਵੀ ਕੋਈ ਵੀ ਪੇਜ ਵਾਲਾ ਪਾਉਂਦਾ ਨਾ ਕਿਤੇ ਵੀ ਚੱਕ ਕੇ, ਤੇ ਤੁਸੀਂ ਮੇਰੀ ਪ੍ਰੋਫਾਈਲ ਲੱਭ ਕੇ ਮੈਨੂੰ ਫੋਲੋ ਨਾ ਕਰਿਓ ਹਨਾ। ਮੈਂ ਸਿੰਪਲ ਇਹ ਆਪਣੇ ਵਿੱਚ ਹੀ ਵੀਡੀਓ ਤੇ ਕਹਿਣਾ, ਮੈਨੂੰ ਕੋਈ ਫੋਲੋਵਰ ਨਹੀਂ ਚਾਹੀਦੇ। ਪਰ ਹਾਂ, ਖਿਝ ਆਈ ਸੀ ਕਿ ਫੁੱਦੂ ਖਿੱਚਦੇ ਆ ਹਨਾ, ਜਿਹਨੂੰ ਕਹਿੰਦੇ ਆ। ਤੇ ਮੈਂ ਇੱਕ ਚੀਜ਼ ਲਈ ਹਾਂ ਮਾਫੀ ਮੰਗਦਾ ਕਿ ਮੇਰੇ ਕੋਲ ਉਦਣ ਥੋੜ੍ਹੀ ਜਿਹੀ ਲੈਂਗੁਏਜ ਖਿੱਚ ਦੇ ਵਿੱਚ ਮੇਰੇ ਕੋਲ ਉਹੋ ਜਿਹੀ ਬੋਲੀ ਗਈ ਕਿ ਗਾਲਾਂ ਦਾ ਜਿਹੜਾ ਇਸਤੇਮਾਲ ਸੀ ਥੋੜ੍ਹਾ ਜਿਹਾ ਜ਼ਿਆਦਾ ਕੀਤਾ ਗਿਆ ਸੀ। ਉਹਦੀ ਪ੍ਰੋਬਲਮ ਇਹ ਹੋਈ ਕਿਉਂਕਿ ਜਿਹੜਾ ਮੇਰਾ ਲਾਈਵ ਸੀ ਉਹਦੇ 'ਚ ਮੈਂ ਲਿਖ ਕੇ ਕਰਤਾ ਸੀ ਕਿ 18+ ਲੈਂਗੁਏਜ ਆ, ਐਡਵਾਈਜ਼ਰੀ ਆ ਹਨਾ। ਪਰ ਉਹ ਜਦੋਂ ਹੁਣ ਕਿਸੇ ਨੇ ਰਿਕਾਰਡ ਕਰਕੇ ਪਾਈ ਤੇ ਉਹ ਟਾਈਟਲ ਉਹ ਨਹੀਂ ਨਾ ਰਿਹਾ, ਫਿਰ ਅਗਲਾ ਜਦੋਂ ਅਗਲਾ ਤੇ ਸਹਿ ਸੁਭਾਅ ਖੋਲ੍ਹ ਲੈਂਦਾ ਕੋਈ ਹਨਾ, ਧੀ ਭੈਣ ਕੋਈ ਆਪਣਾ ਕੋਈ ਵੀ ਛੋਟੀ ਏਜ ਦਾ ਮੁੰਡਾ ਖੋਲ੍ਹ ਲੇ ਤੇ ਉਹਦੇ ਸਾਹਮਣੇ ਉਹ ਗਾਲਾਂ ਹੀ ਆਉਣੀਆਂ। ਸੋ ਗੱਲ ਉਹੀ, ਫਿਰ ਮੈਂ ਇਹਨੂੰ ਬੜੀ ਤਰੀਕੇ ਨਾਲ ਕਨਕਲੂਡ ਕਰਦਾ। ਜੇ ਕਹਿਣ ਦਾ ਮਤਲਬ ਵੀ ਕਦੀ ਵੀ ਮੈਂ ਤਾਂ ਸਿੰਪਲ ਹੀ ਆਨਾ, ਜੇ ਕਵਾਤਰੇ ਸਾਹਿਬ ਹੋਣੇ ਐਡੇ ਹੀ ਸੱਚੇ ਆ ਜਾਂ ਸਮਥਿੰਗ, ਮੈਨੂੰ ਕੋਈ ਸ਼ੌਂਕ ਨਹੀਂਗਾ ਉਹਦੇ ਸ਼ੋਸ਼ਾ ਤੇ ਆਉਣ ਦਾ, ਨੈਵਰ ਹਨਾ, ਉਹ ਹੋਣਾ ਵੀ ਕਦੀ। ਬਟ ਮੈਂ ਉਹ ਗੱਲ ਕਹਿ ਦਾਂ ਕਿ ਮੇਰੇ ਆਹਮਣੇ ਸਾਹਮਣੇ ਬਹਿ ਜੇ, ਮੇਰੇ ਨਾਲ ਘੰਟਾ ਡੇਢ ਘੰਟਾ ਗੱਲ ਕਰ ਲਏ, ਕਵਾਤਰਾ ਸਾਹਿਬ ਹੋਣਾਂ ਦਾ ਬਥੇਰਾ ਕੁਛ ਆ ਹਨਾ। ਵੀ ਮੈਂ ਉਹੀ ਕਿਹਾ ਵੀ ਰੰਡੀ ਰੋਣਾ ਇਹਨਾਂ ਦਾ ਉਹੀ ਰਹਿੰਦਾ ਹਮੇਸ਼ਾ ਹੀ, ਤੇ ਆਪਣੀ ਆਡੀਅੰਸ ਦਾ ਹੀ, ਜਿਨ੍ਹਾਂ ਨੇ ਇਹਨੂੰ ਬਣਾਇਆ ਵਾ ਉਹਨਾਂ ਦਾ ਹੀ ਫੁੱਦੂ ਖਿੱਚਿਆ ਜਾਂਦਾ ਵਾ। ਸੋ ਮੇਨ ਜਿਹੜੀ ਟ੍ਰਿਗਰ ਪੁਆਇੰਟ ਸੀ ਇਹੋ ਹੀ ਸੀ ਕਿ ਤੁਸੀਂ ਉਦਣ ਬਹਿ ਕੇ ਚੌਂਕੜਾ ਮਾਰ ਕੇ ਬੜੀਆਂ ਬੜੀਆਂ ਗੱਲਾਂ ਕੀਤੀਆਂ, ਪਰ ਤੁਸੀਂ ਉਹੀ ਚੀਜ਼ਾਂ ਉਹਦੇ ਉਲਟ ਤੁਸੀਂ ਆਪਣੀ ਆਡੀਅੰਸ ਦੇ ਨਾਲ ਕਰਦੇ ਆ। ਤੇ ਮੈਂ ਲੱਖ 2 ਲੱਖ ਰੁਪਏ ਕਮਾਉਣਾ, ਤੁਸੀਂ ਹਿਸਾਬ ਲਓ ਦੁਬਈ ਜਾ ਕੇ ਬੰਦਿਆਂ ਨੇ 6.5-6 ਲੱਖ ਰੁਪਈਆ ਚਾਰਜ ਕੀਤਾ, ਅਜੇ ਵੀ ਕਰਦੇ ਕਈ ਜਾਣੇ, ਪਰ ਪ੍ਰੋਬਲਮ ਕੋਈ ਨਹੀਂ। ਮੈਂ ਉਦਣ ਵੀ ਇਹ ਗੱਲ ਆਖੀ ਸੀ, ਪੈਸੇ ਨਾਲ ਕੱਪੜੇ ਨਾਲ, ਮੈਂ ਕਹਿੰਦਾ ਮੈਂ ਕਰੋੜ ਕਰੋੜ ਰੁਪਈਆ ਚਾਰਜ ਕਰੋ ਹਨਾ, ਜੇ ਹਰੇਕ ਦੀ ਇੱਕ ਪ੍ਰਾਈਜ਼ ਆ, ਕਰੋੜ ਕਰੋੜ ਰੁਪਈਆ ਲਓ ਹਾਂ ਤੁਸੀਂ ਭਾਵੇਂ ਪੋਡਕਾਸਟਾਂ ਦਾ, ਨੋ ਪ੍ਰੋਬਲਮ, ਪਰ ਕਹਿ ਤਾਂ ਦਿਓ ਨਾ ਸਪਾਂਸਰਡ ਆਏ ਵੀ, ਇਹ ਤਾਂ ਦੱਸ ਦਿਓ ਨਾ ਵੀ ਇਹ ਮੈਂ ਭਾਈ ਪੈਸੇ ਲਏ ਆ ਇਹਦੇ, ਮੈਂ ਆਹ ਐਡ ਕੀਤੀ ਆ ਜਾਂ ਸਮਥਿੰਗ ਆ, ਵੀ ਕੁਛ ਨਾ ਕੁਛ ਤੇ ਦੱਸ ਦਿਓ, ਪਤਾ ਤਾਂ ਲੱਗ ਜੇ ਨਾ ਬੰਦੇ ਨੂੰ। ਕਹਿਣ ਦਾ ਮਤਲਬ ਵੀ ਫਿਰ ਉਹਦੇ ਵਿੱਚ ਕੁਛ ਵੀ ਵੇਚਿਆ ਜਾਂਦਾ ਪੈਸੇ ਲੈ ਕੇ ਹਨਾ। ਸੋ ਦੂਜੀ ਗੱਲ ਇਹ ਆ ਕਿ ਇਹ ਵੀ ਰੰਡੀ ਰੋਣਾ ਹੀ ਆ ਨਾ ਵੀ ਲੋਕਾਂ ਨੂੰ ਦੱਸਣਾ ਨਹੀਂ ਵੀ ਮੇਰੇ ਪੈਸੇ ਨਹੀਂ ਬਣਦੇ। ਪੈਸੇ ਉਧਰ ਵੀ ਮੈਂ ਦੱਸਿਆ ਸੀ ਕਿ ਵੀ ਜੇ ਕਵਾਤਰਾ 20-30 ਲੱਖ ਰੁਪਏ ਦੇ ਲਾਗੇ ਨਹੀਂ ਬਣਾਉਂਦਾ ਹੋਇਆ, ਵੀ ਮੈਂ ਮੋਰ ਪ੍ਰੋਬੇਬਲੀ ਜਿੰਨਾ ਕਿ ਮੈਂ ਸੋਸ਼ਲ ਮੀਡੀਆ ਤੇ ਆ, ਮੈਨੂੰ ਲੱਗਦਾ ਕਵਾਤਰਾ ਅਰਾਊਂਡ 30 ਕੁ ਲੱਖ ਰੁਪਏ ਦੇ ਲਾਗੇ ਪਹੁੰਚਦਾ ਵਾ, ਪਰ ਫਿਰ ਵੀ ਮੈਂ ਬਹੁਤ ਥੱਲੇ ਰਹਿ ਕੇ ਮੈਂ 20 ਕੁ ਲੱਖ ਰੁਪਏ ਕਿਹਾ ਸੀ ਕਿ 20 ਕੁ ਲੱਖ ਰੁਪਈਆ ਇਹ ਬਣਾਉਂਦਾ ਵਾ, ਬਟ ਲੋਕਾਂ ਨੂੰ ਕਹਿੰਦਾ ਮੇਰੇ ਬਸ ਇੰਨੇ ਹੀ ਬਣਦੇ ਆ, ਤੇ ਰੰਡੀ ਰੋਣਾ ਹਮੇਸ਼ਾ ਉਹੀ ਰਹਿੰਦਾ ਵਾ। ਤੇ ਦੂਜੀ ਗੱਲ ਉਹਦੇ ਵਿੱਚ ਦਲਜੀਤ ਦੀ ਆ ਗਈ। ਦਲਜੀਤ ਦੀ ਮੈਂ ਉਹੀ ਗੱਲ ਕਹੀ ਸੀ ਕਿ ਉਹ ਬਹੁਤ ਹਲੀਮੀ ਚ ਆ। ਜੇ ਕਹਿਣ ਦਾ ਮਤਲਬ ਵੀ ਐਡਾ ਸੌਖਾ ਹੋਵੇ ਨਾ ਤੇ ਰੋਜ਼ ਲੋਕੀ ਨਿਤਨੇਮ ਕਰਦੇ ਆ ਹਨਾ। ਦਲਜੀਤ ਦਾ ਵੀ ਮੈਂ ਸੁਣਿਆ ਵਾ ਕਿ ਦਲਜੀਤ ਵੀ ਰੋਜ਼ ਨਿਤਨੇਮ ਕਰਦਾ ਵਾ, ਬਟ ਇਹ ਨਹੀਂ ਉਹਦਾ ਮਤਲਬ ਕਿ ਹਰ ਕੋਈ ਨਿਤਨੇਮ ਕਰਨ ਵਾਲਾ ਬੰਦਾ ਉਹੜੀ ਅਵਸਥਾ 'ਚ ਪਹੁੰਚ ਗਿਆ ਵਾ। ਤੇ ਸੋ ਇਹਨੂੰ ਕਨਫਿਊਜ਼ ਨਾ, ਹਲੀਮੀ ਨੂੰ ਅਧਿਆਤਮਿਕਤਾ ਦੇ ਨਾਲ ਕਨਫਿਊਜ਼ ਬਿਲਕੁਲ ਨਾ ਕਰੋ। ਇਹ ਦੋਨੋਂ ਸੈਪਰੇਟ, ਜਾਣੀ ਕਿ ਕਹਿ ਲਓ ਵੀ ਦੋਵੇਂ ਇੱਕ ਦੂਜੇ ਤੋਂ ਕੋਹਾਂ ਦੂਰ ਨੇ, ਕਿਉਂਕਿ ਜਿਹੜਾ ਉਹ ਲੈਵਲ ਅਚੀਵ ਕਰਨ ਦੀ ਗੱਲ ਕਰਦੇ ਨਾ, ਬਹੁਤ ਦੂਰ ਆ, ਬਹੁਤ ਦੂਰ ਆ। ਜੇ ਉੱਥੇ ਪਹੁੰਚ ਗਏ ਹੋਣ ਤੇ ਇਹ ਕੋਕ ਦੇ ਬ੍ਰਾਂਡ ਐਂਬੈਸਡਰ ਨਾ ਹੋਣ, ਇਹ ਮਹਿੰਗੇ ਬ੍ਰਾਂਡਾਂ ਦੇ ਬ੍ਰਾਂਡ ਐਂਬੈਸਡਰ ਨਾ ਹੋਣ, ਕਿਉਂਕਿ ਜਿਹਨੂੰ ਇਹ ਪ੍ਰਮੋਟ ਕਰਦੇ ਉਹਨੂੰ ਪਾਉਣ ਲਈ ਲੋਕੀ ਕਿਸ਼ਤਾਂ ਤੱਕ ਬਾਅਦ ਚ ਕਰਾਉਂਦੇ, ਜਿੰਨਾ ਘੜੀਆਂ ਦੇ ਗੁੱਟਾਂ ਦੇ ਬੰਨ੍ਹ ਬੰਨ੍ਹ ਕੇ ਫਲੈਸ਼ ਕਰਦੇ ਆ ਨਾ, ਬਾਅਦ ਦੇ ਵਿੱਚ ਉਹਨਾਂ ਦੀਆਂ ਕਿਸ਼ਤਾਂ ਲਾਹੁਣ ਲਈ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੁੰਦੀਆਂ ਵਾ। ਸੋ ਮੈਂ ਉਹੀ ਉਦਣ ਜਿਹੜੀ ਗੱਲ ਕਨਕਲੂਡ ਕੀਤੀ ਸੀ, ਸਿੰਗਰਾਂ ਕੋਲੋਂ ਗਾਣੇ ਸੁਣ ਲਓ, ਉਹ ਸੁਣ ਲਓ, ਉਹਨਾਂ ਦੀ ਜਿਹੜੀ ਚੰਗੀ ਗੱਲ ਲੱਗਦੀ ਹੋਰ ਕੋਈ ਪੱਲੇ ਬੰਨ੍ਹ ਲਓ, ਬਟ ਜਿਹੜੇ ਉਹ ਰਾਹ ਦਾ ਕਲੇਮ ਕਰਦੇ ਉੱਥੇ ਹੈ ਨਹੀਂ ਗੇ ਉਹ। ਯਾਰ ਮੈਨੂੰ ਕੋਈ ਚੀਜ਼ਾਂ ਕਨਫਰਮ ਨਹੀਂ ਹੈਗੀਆਂ 100%, ਨਹੀਂ ਤੇ ਮੈਂ ਉਹ ਵੀ ਵਿੱਚ ਆਪਣੀ ਵੀਡੀਓ ਤੇ ਕਰਦਾ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਸੁਣੀਆਂ ਨਾ, ਵੀ ਜਿਹੜੇ ਜਿਹੜੇ ਤਰੀਕੇ ਦੀਆਂ ਪਾਰਟਨਰਸ਼ਿਪਾਂ ਹੁੰਦੀਆਂ ਵਾ ਇਹਨਾਂ ਦੀਆਂ ਸਿੰਗਰਸ ਦੀਆਂ ਵੀ, ਜਿਹੜੇ ਲੈਵਲ ਤੇ ਹੁੰਦੀਆਂ ਵਾ। ਬਾਕੀ ਤੁਸੀਂ ਇਹ ਵੇਖ ਲਓ ਵੀ ਉਹਦੀ ਪਿੱਛੇ ਜੇ ਦਲਜੀਤ ਦੀ ਵੀਡੀਓ ਵੀ ਆਈ ਸੀ ਹਨਾ, ਉਹ ਜਿਹਦੇ ਵਿੱਚ ਐਂ ਜੇ ਕਰਦਾ ਸੀ, ਐਂ ਹਨਾ ਲੱਤਾਂ ਖਿਲਾਉਂਦਾ ਸੀ। ਸੋ ਉਹ ਵੀ ਕੋਈ ਤੁਸੀਂ ਦੱਸ ਦਿਓ ਵੀ ਅਧਿਆਤਮਿਕ ਬੰਦਾ ਜਿਹੜਾ ਉਹ ਕਲੇਮ ਕਰਦਾ ਜਾਂ ਸਮਥਿੰਗ, ਉਹ ਇੱਦਾਂ ਦੀਆਂ ਚੀਜ਼ਾਂ ਨਹੀਂ ਕਰਦਾ। ਸੋ ਢੇਰ ਸਾਰੀਆਂ ਮੈਂ ਐਗਜ਼ਾਮਪਲਾਂ ਦੇ ਸਕਦਾ ਵਾਂ, ਪਰ ਮੈਂ ਥੋੜ੍ਹਾ ਜਿਹਾ ਇਹ ਹੁੰਦਾ ਵੀ ਜਿਹੜੀ ਚੀਜ਼ ਦਾ ਮੈਨੂੰ 100% ਹੈ ਮੈਂ ਨਹੀਂ ਚੀਜ਼ ਦਾ ਹੈਗਾ, ਉਹ ਤੋਂ ਮੈਂ ਥੋੜ੍ਹਾ ਜਿਹਾ ਪਰਹੇਜ਼ ਕਰਾਂ। ਤੇ ਜਿਹੜੀ ਚੀਜ਼ ਨੂੰ ਮੈਂ ਇੱਥੇ ਹੀ ਕਨਕਲੂਡ ਕਰਦਾ।
ਸੇਵਾ ਰਾਮ ਰਹੀਮ ਵੀ ਕਰਦਾ ਸੀ, ਉਹਦੇ ਚੇਲੇ ਅੱਜ ਵੀ ਨਹੀਂ ਜਿਹੜੇ ਜਿਨ੍ਹਾਂ ਨੇ ਨਹੀਂ ਮੰਨਣਾ ਉਹ ਨਹੀਂ ਮੰਨਦੇ, ਉਹ ਕਹਿੰਦੇ ਸਾਡਾ ਬਾਬਾ ਭਾਈ ਚੰਗੇ ਲਈ ਗਿਆ ਵਾ। ਸੋ ਜਿਹੜੇ ਭਗਤ ਨੇ ਉਹ ਇਹਨਾਂ ਨੂੰ ਵੀ ਕਰਨਗੇ। ਦਲਜੀਤ ਨੂੰ ਮੈਂ ਫੋਲੋ ਕਰਦਾ, ਉਹਦੀ ਡੈਡੀਕੇਸ਼ਨ ਲਈ ਕਰਦਾ, ਉਹਦੇ ਹਾਰਡ ਵਰਕ ਲਈ ਕਰਦਾ, ਉਹਦੀ ਫਿਟਨੈਸ ਲਈ ਕਰਦਾ। ਮਿਊਜ਼ਿਕ ਉਹਦਾ ਮੈਨੂੰ ਕੋਈ ਬਹੁਤਾ ਪਸੰਦ ਨਹੀਂ ਹੈ। ਉਹਦਾ ਅੱਜ ਕੱਲ੍ਹ ਜਿੱਦਾਂ ਕਿਹਾ ਵੀ ਹੁੱਕ ਟਾਈਪ ਹੁੰਦਾ ਵਾ, ਉਹਦੇ ਮੈਜੋਰਟੀ ਗਾਣੇ ਜਿਹੜੇ ਮੈਨੂੰ ਪਸੰਦ ਆ ਉਹ ਧਾਰਮਿਕ ਨੇ ਮੈਨੂੰ ਉਹਦੇ, ਜੋ ਹਰਮਨਜੀਤ ਦੇ ਲਿਖੇ, ਉਹਨਾਂ ਵਜ੍ਹਾ ਕਰਕੇ ਮੈਂ ਉਹਨੂੰ ਸੁਣਦਾ ਵਾਂ। ਐਂਡ ਕਵਾਤਰਾ ਸਾਹਿਬ ਤੇ ਕਹਿਣ ਦਾ ਮਤਲਬ ਵੀ ਬੜੇ ਉੱਤਲੀ ਚੀਜ਼ ਆ ਪਹੁੰਚੀ ਹੋਈ। ਐਨੀਵੇ, ਇਹ ਵੀ ਮੈਂ ਆਪਣੇ ਚੈਨਲ ਤੇ ਦਿਨ ਕੀ ਰੱਖਣਾ ਵਾ, ਮੈਂ ਇਹਨੂੰ ਡਿਲੀਟ ਕਰ ਦੇਣਾ, ਕਿਉਂਕਿ ਮੈਂ ਅੱਗੇ ਉਹੀ ਗੱਲ ਕਹੀ, ਨਾ ਮੈਂ ਅਟੈਂਸ਼ਨ ਲਈ, ਨਾ ਮੈਂ ਕੰਟਰੋਵਰਸੀ ਲਈ, ਨਾ ਮੈਂ ਫਾਲੋਅਰਸ ਲਈ ਇਹ ਚੀਜ਼ ਨਹੀਂ ਸੀ ਕੀਤੀ। ਜਸਟ ਕਹਿ ਲਓ ਕਿ ਮੈਂ ਇਹ ਚੀਜ਼ ਨੂੰ ਐਕਸਪਲੋਰ ਕਰਦਾ ਪਿਆ ਵਾਂ ਲੇਟਲੀ। ਪਤਾ ਨਹੀਂ ਇਹਦਾ ਭੂਤ ਆ ਸਿਰ ਤੇ, ਪਤਾ ਨਹੀਂ ਉਹਦੇ ਰਸਤੇ ਤੇ ਚੱਲ ਸਕਾਂਗੇ ਕਿ ਨਹੀਂ ਸਕਾਂਗੇ, ਪਰ ਹਾਂ ਮੈਂ ਜਿਹੜੀ ਚੀਜ਼ ਨੂੰ ਮੈਂ ਬਹੁਤ ਜ਼ਿਆਦਾ ਐਕਸਪਲੋਰ ਕਰਦਾ ਪਿਆ ਤੇ ਮੈਨੂੰ ਜਿਹੜੇ ਤਰੀਕੇ ਨਾਲ ਇਹਨੂੰ ਵੇਚਿਆ ਜਾ ਰਿਹਾ ਵਾ, ਵੀ ਇਹਨੂੰ ਵੀ ਪ੍ਰੋਡਕਟ ਬਣਾ ਕੇ ਵੇਚਿਆ ਜਾ ਰਿਹਾ ਵਾ, ਉਹਦੇ ਰੂਪ ਦੇ ਵਿੱਚ ਪੈਸਾ ਕਮਾਇਆ ਜਾ ਰਿਹਾ, ਉਹਦੇ ਰੂਪ ਦੇ ਵਿੱਚ ਫੈਨ ਫੋਲੋਇੰਗ ਕਮਾਈ ਜਾ ਰਹੀ ਆ, ਤੇ ਉਹ ਮੈਨੂੰ ਖਾਸ ਕਰ ਕਵਾਤਰੇ ਸਾਹਿਬ ਦੀ ਉਹ ਵੀਡੀਓ ਨੇ ਟ੍ਰਿਗਰ ਕੀਤਾ ਤੇ ਉਸ ਤੋਂ ਬਾਅਦ ਉਹ ਮੇਰਾ ਬੁੱਗ ਬਲਾੜ ਨਿਕਲ ਗਿਆ। ਤੇ ਉਹਦੀ ਵੀਡੀਓ ਦੇ ਵਿੱਚ ਲੈਂਗੁਏਜ ਲਈ ਮੈਂ ਮਾਫੀ ਮੰਗਦਾ ਵਾਂ, ਪਰ ਜਿਹੜਾ ਮੇਰਾ ਪੁਆਇੰਟ ਆ ਉਹਦੇ ਤੇ ਮੈਂ ਫਰਮ ਆ ਤੇ ਉਹਨੂੰ ਜੇ ਲੱਗਦਾ ਮੈਂ ਬਹਿ ਕੇ ਹੋਰ ਐਕਸਪਲੋਰ ਕਰਨ ਨੂੰ ਰੈਡੀ ਆ ਕਿਸੇ ਦੇ ਨਾਲ ਵੀ। ਬਟ ਫਿਰ ਉਹੀ ਗੱਲ ਘੁੰਮ ਘੁਮਾ ਕੇ ਰਿਪੀਟਡ ਹੀ ਹੋਈ ਨਹੀਂ ਵੀ ਯਾਰ ਕੰਟਰੋਵਰਸੀ ਫਾਲੋਅਰ ਮੈਨੂੰ ਨਹੀਂ ਚਾਹੀਦੇ। ਬਾਕੀ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਉਹਦੇ ਲਈ ਮਾਫੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਤੇ ਮੈਥ ਸਿੱਖਣਾ ਤੇ ਮੈਥ ਵਾਲੇ ਟੀਚਰ ਕੋਲ ਚੱਲ ਜਾਓ। ਜੇ ਕੋਈ ਹੋਰ ਰਸਤੇ 'ਚ ਮੈਥ ਸਿਖਾ ਰਿਹਾ ਨਾ, ਵੀ ਉਹ ਕਹਿੰਦਾ ਵੀ ਮੈਨੂੰ ਮੈਥ ਆਉਂਦਾ ਵਾ, ਫਿਰ ਉਹਦੀ ਗੱਲ ਤੇ ਯਕੀਨ ਨਾ ਕਰੋ, ਘਰੇ ਜਾ ਕੇ ਕਨਫਰਮ ਕਰ ਲਓ ਆਪਣੇ ਦਿਮਾਗ ਦੇ ਨਾਲ ਵੀ ਉਹਨੇ ਜਿਹੜਾ ਕਿਹਾ ਸੀ ਯਾਰ ਉਹ ਮੈਥ ਦਾ ਟੀਚਰ ਤਾਂ ਹੈ ਨਹੀਂ, ਵੀ ਮੈਂ ਇੱਕ ਵਾਰੀ ਕਨਫਰਮ ਵੀ ਕਰ ਲਾਂ। ਸੋ ਅਧਿਆਤਮਿਕਤਾ ਲਈ ਬਹੁਤ ਚੰਗੇ ਚੰਗੇ ਆਪਣੇ ਇੰਡੀਆ ਤਾਂ ਮੈਂ ਕਹਿੰਦਾ ਨਾ ਫਿਊਚਰ ਆ, ਫਿਊਚਰ। ਮੈਨੂੰ ਬਹੁਤ ਸਾਰੇ ਲੋਕੀ ਕ੍ਰਿਟੀਸਾਈਜ਼ ਕਰਨਗੇ ਤੂੰ ਇੰਡੀਆ ਦਾ ਨਾ ਹਾਮੀ ਕਿਉਂ ਆ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਇੰਡੀਆ ਇੱਕ ਬਹੁਤ ਸੋਹਣੀ ਡਿਵਰਸ ਕੰਟਰੀ ਆ, ਇੰਨੇ ਕਲਚਰ ਨੇ, ਇੰਨੇ ਰਿਲੀਜਨ ਨੇ, ਲੋਕੀ ਵੀ ਬਹੁਤ ਐਡਵਾਂਸ ਚੀਜ਼ ਆ। ਅੱਜ ਅਸੀਂ ਅੱਜ ਦੇ ਦੌਰ ਦੇ ਵਿੱਚ ਇਹ ਐਡਵਾਂਸ ਚੀਜ਼ਾਂ ਮੰਨ ਵਾਲੀਆਂ, ਕਿੰਨੇ ਮਿਜ਼ਾਈਲ ਬਣਾਤੀ, ਕਿੰਨੇ ਉਹ ਟੈਕਨੋਲੋਜੀ ਕੱਢਤੀ, ਉਹਨੇ ਉਹ ਕੱਢਤੀ, ਕਰ ਲਓ ਸਾਰਾ ਕੁਝ ਕਰ ਲਓ। ਮੈਂ ਸੋਚਦਾ ਕਿ ਆਉਣਾ ਸਭ ਨੇ ਪੀਸ ਤੇ ਹੀ ਆ। ਉਹ ਜਿਵੇਂ ਮੈਂ ਕਿਹਾ ਵੀ ਮੈਂ ਮੱਕੜ ਸਾਹਿਬ ਦੇ ਹਨਾ ਵੀ ਅੱਜ ਕੱਲ੍ਹ ਪੋਡਕਾਸਟ ਸੁਣ ਲੈਂਦਾ ਹੁੰਦਾ, ਉਹਦਾ ਰੀਜ਼ਨ ਇਹ ਆ ਕਿ ਉਹਨਾਂ ਨੂੰ ਗੱਲ ਕਰਨ ਦਾ ਢੰਗ ਵੱਲ ਉਹਨਾਂ ਨੇ ਹੌਲੀ ਹੌਲੀ ਆਪਣਾ ਸਹੀ ਕਰ ਲਿਆ ਤੇ ਉਹਨਾਂ ਦੇ ਕਈ ਪੋਡਕਾਸਟ ਬਹੁਤ ਚੰਗੇ ਹੁੰਦੇ। ਉਹਨਾਂ ਦੇ ਨਾਲ ਇੱਕ ਉਹਨਾਂ ਦੇ ਪੋਡਕਾਸਟ 'ਚ ਇੱਕ ਸ਼ਖਸ ਆਏ ਸੀ, ਉਹ ਐਡੀ ਮੈਨੂੰ ਗੱਲ ਘੈਂਟ ਲੱਗੀ ਸੀ। ਉਹਨਾਂ ਨੇ ਕਿਹਾ ਸੀ ਸਭ ਤੋਂ ਸੌਖਾ ਪੈਸਾ ਕਮਾਉਣਾ, ਉਸ ਤੋਂ ਔਖੀ PhD ਕਰਨੀ, ਉਸ ਤੋਂ ਔਖਾ ਮਸ਼ਹੂਰ ਹੋਣਾ, ਫੇਮ ਕਮਾਉਣਾ, ਤੇ ਸਭ ਤੋਂ ਔਖਾ ਸਕੂਨ ਕਮਾਉਣਾ। ਸੋ ਸਕੂਨ ਕਮਾਉਣ ਦਾ ਤਰੀਕਾ ਦੁਨੀਆ ਦੇ ਵਿੱਚ ਜੇ ਕਿਤੇ ਫਾਈਨ ਮਿਲਦਾ ਨਾ ਤਾਂ ਉਹ ਇੰਡੀਆ ਦੇ ਵਿੱਚ ਆ, ਉਹ ਸਾਡੇ ਧਰਮਾਂ ਦੇ ਵਿੱਚ ਆ, ਉਹ ਸਾਡੇ ਜਿਹੜੇ ਰਿਸ਼ੀ ਮੁਨੀ ਗੁਰੂ ਪੀਰ ਪੈਗੰਬਰ ਉਹਨਾਂ ਦੇ ਕੋਲੋਂ ਮਿਲਦਾ ਵਾ। ਸੋ ਉਹ ਬਹੁਤ ਉੱਪਰਲੇ ਲੈਵਲ ਦੀ ਗੱਲ ਆ, ਉਹ ਹਰੇਕ ਥਾਂ ਹੀ ਨਹੀਂ ਮਿਲ ਜਾਣੀ, ਉਹ ਤੁਹਾਨੂੰ ਐਲਨ ਮਸਕ ਨੇ ਨਹੀਂ ਦੇ ਦੇਣੀ, ਐਲਨ ਮਸਕ ਜਿੱਡਾ ਮਰਜ਼ੀ ਹੋ ਜੇ, ਠੀਕ ਹੈ ਨਾ। ਉਹ ਸ਼ਾਇਦ ਸਾਡੇ ਕਿਤੇ ਪਿੰਡ ਦੇ ਵਿੱਚ ਇੱਕ ਪਾਠੀ ਨੇ ਜਾਂ ਇੱਕ ਜਗ੍ਹਾ ਤੇ ਬੈਠੇ ਪੀਰ ਨੇ ਜਾਂ ਇੱਕ ਹੋ ਸਕਦਾ ਇੱਕ ਭਿਖਾਰੀ ਨੇ, ਇੱਕ ਮੰਗਣ ਵਾਲੇ ਨੇ ਨਹੀਂ ਸਾਨੂੰ ਉਹ ਗੁਣ ਦੇ ਦੇਣਾ। ਸੋ ਮੈਂ ਇਸ ਕਰਕੇ ਇੰਡੀਆ ਦਾ ਹਾਮੀ ਆ, ਮੈਂ ਇਸੇ ਕਰਕੇ ਮੈਨੂੰ ਇੰਡੀਆ ਪਸੰਦ ਆ। ਤੇ ਬਸ ਇਹੀ ਗੱਲ ਸੀ ਕਿ ਉਹ ਸ਼ਾਇਦ ਤੁਹਾਨੂੰ ਚੀਜ਼ ਇੱਕ ਭਿਖਾਰੀ ਦੇ ਸਕਦਾ ਵਾ, ਬਟ ਇਹ ਨਹੀਂ ਦੇ ਸਕਦੇ ਜਿਹੜੇ ਕਹਿੰਦੇ ਕਿ ਅਸੀਂ ਇਹ ਚੀਜ਼ ਅਚੀਵ ਕਰ ਲਈ, ਬਟ ਉਹ ਸੇਮ ਟਾਈਮ ਤੇ ਕੋਕ ਦੇ ਬ੍ਰਾਂਡ ਐਂਬੈਸਡਰ ਨੇ, ਹੋਰ ਇਹੋ ਜਿਹੇ ਲਗਜ਼ਰੀ ਬ੍ਰਾਂਡਾਂ ਦੇ ਬ੍ਰਾਂਡ ਐਂਬੈਸਡਰ ਨੇ, ਕਰੋੜਾਂ ਦੀਆਂ ਘੜੀਆਂ ਫਲੈਸ਼ ਕਰਦੇ ਨੇ। ਕਿਤੇ ਅਸਰ ਹੁੰਦਾ ਵਾ ਉਹ ਸਾਡੇ ਲੋਕਾਂ ਤੇ ਹੀ, ਹਨਾ? ਉਹ ਕਿਉਂਕਿ ਮੈਂ ਖੁਦ ਵੇਖਿਆ ਵਾ, ਲੋਕੀ ਕਿਸ਼ਤਾਂ ਦੇ ਮਹਿੰਗੇ, ਉਹਨੇ ਆਹ ਬ੍ਰਾਂਡ ਪਾਇਆ, ਉਹਨੇ ਆਹ ਬ੍ਰਾਂਡ ਪਾਇਆ, ਕਿਸ਼ਤਾਂ ਦੇ ਚੀਜ਼ਾਂ ਲੈਂਦੇ, ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਆ ਕਿਸ਼ਤਾਂ ਦੇ ਚੱਕਰ ਦੇ ਵਿੱਚ। ਹਾਂ, ਉਹ ਆਪਣੀ ਆਪਣੀ ਫਰੀਡਮ ਸੈੱਲ ਕਰਦੇ ਆ। ਸੋ ਇਹ ਸਾਰਾ ਗੱਲ ਸੀ ਤੇ ਪ੍ਰੋਬਬਲੀ ਯਾਰ ਮੈਨੂੰ ਇਹ ਜਿਹੜੇ ਟੌਪਿਕ ਤੇ ਨਾ ਹੀ ਹੋਰ ਬੋਲਣਾ ਪਵੇ, ਬਟ ਹਾਂ ਕੁਝ ਕੁ ਸੀ, ਕਿਉਂਕਿ ਤੁਹਾਨੂੰ ਪਤਾ ਜਦੋਂ ਵੀ ਤੁਸੀਂ ਬੋਲਣ ਬੈਠੋ ਕੋਈ ਸਕ੍ਰਿਪਟ ਤਾਂ ਹੈ ਨਹੀਂਗਾ, ਮੈਂ ਕੱਲਾ ਕੱਲਾ ਪੁਆਇੰਟ ਲਿਖ ਕੇ ਬੈਠਾ ਵਾਂ, ਵੀ ਕੋਈ ਗੱਲ ਰਹਿ ਜਾਂਦੀ ਆ ਤੇ ਕੋਈ ਨਵਾਂ ਕੁਐਸਚਨ ਵੀ ਚੱਕ ਲੈਂਦਾ ਵਾ। ਸੋ ਉਹ ਮੈਨੂੰ ਆ ਦੋ ਚਾਰ ਕੁਐਸਚਨ ਜੇ ਸੀ ਜਿਹੜੇ ਮੇਰੇ ਅੱਗੇ ਵਾਰ-ਵਾਰ ਜੇ ਆ ਰਹੇ ਸੀ, ਮੈਂ ਕਿਹਾ ਚੱਲ ਯਾਰ ਇਹ ਵੀ ਮੈਂ ਕਲੀਅਰ ਕਰ ਹੀ ਦੇਵਾਂ। ਮੈਂ ਦਿਲੋਂ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਦਿਲੋਂ ਢਿੱਡੋਂ, ਜਿਵੇਂ ਜਿਹਨੂੰ ਕਹਿੰਦੇ ਨਾ ਢਿੱਡੋਂ, ਮੌਕੇ ਦਾ ਕਰਦਾ ਹੁੰਨਾ ਵਾਂ, ਵੀ ਕਹਿਣ ਮਤਲਬ ਵੀ ਫੈਕਚੁਅਲੀ ਗੱਲ ਕਰ ਲਈਦੀ ਆ। ਹੁਣ ਮੈਂ ਜੇ ਤੁਸੀਂ ਪੁੱਛੋਗੇ ਮੇਰਾ ਸਭ ਤੋਂ ਫੇਵਰਟ ਸਿੰਗਰ ਕੌਣ ਆ, ਪ੍ਰੋਬਬਲੀ ਮੈਂ ਕਹੂੰਗਾ ਗੁਰਦਾਸ ਮਾਨ, ਅਰਜਨ ਢਿੱਲੋਂ, ਹੋਰ ਇਦਾਂ ਕਾਫੀ, ਹਸਤਿੰਦਰ ਵੀ, ਇਹੋ ਜਿਹੇ ਸਿੰਗਰ ਹਨਾ, ਵੀ ਕਿਉਂਕਿ ਉਹ ਫੁੱਦੂ ਨਹੀਂ ਬਣਾਉਂਦੇ ਅਸਲ ਦੇ ਵਿੱਚ, ਹਨਾ। ਗੁਰਦਾਸ ਮਾਨ ਦਾ ਸੀ, ਗੁਰਦਾਸ ਮਾਨ ਦਾ ਉਹ ਕਹਿੰਦੇ ਗੁਰਦਾਸ ਮਾਨ ਦੇ ਮੈਨੂੰ ਗਾਣੇ ਪਸੰਦ ਆ ਫਲਾਣ, ਜੇ ਕਹੋ ਵੀ ਉਹ 100% ਜਿਹੜੀਆਂ ਜ਼ਿੰਦਗੀ ਚੀਜ਼ਾਂ ਕਰਦਾ ਮੈਂ 100% ਨਾਲ ਐਗਰੀ ਕਰਦਾ, ਮੈਂ ਨਹੀਂ ਕਰਦਾ। ਮੈਨੂੰ ਉਹਦੇ ਮਿਊਜ਼ਿਕ ਨਾਲ ਮਤਲਬ ਆ, ਮੈਨੂੰ ਉਹਦੇ ਗਾਣਿਆਂ ਦੇ ਨਾਲ ਮਤਲਬ ਆ, ਹਨਾ। ਬਟ ਇਹ ਕੁਝ ਹੋਰ ਨਾਲ ਸਾਰਾ ਕੁਝ ਪੈਕੇਜ ਜਿਹਾ ਬਣਾਉਂਦੇ, ਹਨਾ। ਐਨੀਵੇ, ਓਕੇ, ਲੀਵ it, ਐਵੇਂ ਖਿੱਚੀ ਜਾਂਦੀ ਗੱਲ ਤੇ ਭੁੱਲ ਚੁੱਕ ਉਹਦੇ ਲਈ ਮਾਫੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।